ਇਹ ਸਾਡੀ ਰੂਟੀਨ ਦੀ ਚੈਕਿੰਗ ਹੈ ਜੀ। ਅ, ਇਸ ਚੈਕਿੰਗ ਦੇ ਵਿੱਚ ਅਸੀਂ ਖਾਸ ਤੌਰ ਤੇ ਸ਼ਹਿਰ ਦੇ ਵਿੱਚ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਟ੍ਰੈਫਿਕ ਹੈ, ਰੋਡ ਸੇਫਟੀ ਗਾਈਡਲਾਈਨਸ ਦੇ ਨਿਯਮਾਂ ਅਨੁਸਾਰ ਚੱਲੇ। ਮੇਰੀ ਕੋਸ਼ਿਸ਼ ਹਮੇਸ਼ਾ ਇਹ ਰਹੀ ਹੈ ਕਿ ਅਸੀਂ ਸਾਰਿਆਂ ਨੂੰ ਇਹ ਅਵੇਅਰ ਕਰੀਏ ਕਿ ਜਦੋਂ ਤੁਸੀਂ ਟੂ ਵੀਲਰ ਤੇ ਜਾ ਰਹੇ ਹੋ, ਹੈਲਮਟ ਪਾ ਕੇ ਚਲਾਓ, ਪ੍ਰੋਪਰ ਤੁਹਾਡੇ ਕੋਲ ਤੁਹਾਡਾ ਡਰਾਈਵਿੰਗ ਲਾਇਸੈਂਸ ਹੋਵੇ। ਖਾਸ ਤੌਰ ਤੇ ਕਈ ਵਹੀਕਲਸ ਜਿਵੇਂ ਮੋਬਾਈਲ ਸੁਣਨ ਲੱਗ ਜਾਂਦੇ, ਸੋ ਇਹਨਾਂ ਚੀਜ਼ਾਂ ਤੋਂ ਅਸੀਂ ਲੋਕਾਂ ਨੂੰ ਅ, ਵਰਜਿਤ ਕਰੀਏ।
ਅੱਜ ਬੱਸਾਂ
ਹਾਂਜੀ, ਅਸੀਂ ਪਰਮਿਟਸ ਵਗੈਰਾ ਚੈੱਕ ਕੀਤੇ ਹੈਗੇ ਆ ਬੱਸਾਂ ਦੇ ਵੀ। ਸੋ ਖਾਸ ਤੌਰ ਤੇ ਕਦ- ਅਸੀਂ ਜਿਹੜਾ ਹੈਗਾ ਜਦੋਂ ਚੈਕਿੰਗ ਕਰਦੇ ਹਾਂ ਤਾਂ ਇਹ ਵੀ ਚੈੱਕ ਕਰਦੇ ਹਾਂ ਕਿ ਬੱਸਾਂ ਕੋਲ ਪਰਮਿਟ ਹੈ ਵੈਲਿਡ, ਉਹਨਾਂ ਦਾ ਟੈਕਸ ਭਰਿਆ ਹੋਇਆ ਕਿ ਨਹੀਂ ਭਰਿਆ ਹੋਇਆ।
ਲੋਕ ਵੀ ਕਈ ਵਾਰ ਦੇਖਿਆ ਲਾਸਟ ਟਾਈਮਾਂ 'ਚ ਬੱਸਾਂ ਦੀਆਂ ਛੱਤਾਂ ਤੇ ਬੈਠ ਜਾਂਦੇ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਗਲਤ ਹੈ ਜੀ। ਦੇਖੋ, ਅਸੀਂ ਇਹੀ ਚੀਜ਼ ਚੈੱਕ ਕਰ ਰਹੇ ਹਾਂ ਅੱਜ ਕਿ ਇਹ ਨਾ ਹੋਵੇ ਵੀ ਬੱਸ ਦੇ ਉੱਤੇ ਜਾਂ ਬੱ- ਬੱਸ ਕੋਈ ਬੱਸ ਦੇ ਬਾਹਰ ਲਮਕ ਰਿਹਾ ਜਾਂ ਬੱਸ ਦੇ ਉੱਤੇ ਬੈਠ ਰਿਹਾ ਹੈਗਾ। ਸੋ ਜਿੰਨੀਆਂ ਸਵਾਰੀਆਂ ਨਿਰਧਾਰਿਤ ਕੀਤੀਆਂ, ਉਨੀਆਂ ਹੀ ਬੈਠੀਆਂ, ਉਹਨਾਂ ਤੋਂ ਵੱਧ ਨਾ ਹੋਣ। ਸੋ ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਇਹ ਹਾਦਸਿਆਂ ਨੂੰ ਅ, ਸੱਦਾ ਦੇਣ ਵਾਲੀ ਗੱਲ ਹੈ ਉੱਤੇ ਬੈਠ ਕੇ। ਸੋ ਅਸੀਂ ਇਸ ਚੀਜ਼ ਨੂੰ ਰੋਕਦੇ ਹਾਂ। ਫਿਲਹਾਲ ਜਿਹੜਾ ਹੈਗਾ ਬਠਿੰਡੇ ਕੋਈ ਬੱਸ ਇਹੋ ਜਿਹੀ ਨਹੀਂ ਟੱਪੀ ਜਿਹਦੇ ਛੱਤਾਂ ਤੇ ਬੈਠੇ ਹੋਣ।
ਕਿੰਨੇ ਕੁ ਚਲਾਨ ਫਿਰ?
ਅਸੀਂ ਪੰਦਰਾਂ ਚਲਾਨ ਕਰ ਚੁੱਕੇ ਹਾਂ, ਲੇਕਿਨ ਇਹ ਰੋਡ ਸੇਫਟੀ ਨੂੰ ਦੇਖ ਕੇ ਹੈ। ਚਲਾਨ ਕਰਨਾ ਸਾਡਾ ਮਕਸਦ ਨਹੀਂ, ਲੋਕਾਂ ਨੂੰ ਅਵੇਅਰ ਕਰਨਾ ਸਾਡਾ ਜ਼ਿਆਦਾ। ਇਹ ਸਾਡੀ ਰੂਟੀਨ ਦੀ ਚੈਕਿੰਗ ਹੈ ਜੀ। ਅ, ਇਸ ਚੈਕਿੰਗ ਦੇ ਵਿੱਚ ਅਸੀਂ ਖਾਸ ਤੌਰ ਤੇ ਸ਼ਹਿਰ ਦੇ ਵਿੱਚ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਟ੍ਰੈਫਿਕ ਹੈ, ਰੋਡ ਸੇਫਟੀ ਗਾਈਡਲਾਈਨਸ ਦੇ ਨਿਯਮਾਂ ਅਨੁਸਾਰ ਚੱਲੇ। ਮੇਰੀ ਕੋਸ਼ਿਸ਼ ਹਮੇਸ਼ਾ ਇਹ ਰਹੀ ਹੈ ਕਿ ਅਸੀਂ ਸਾਰਿਆਂ ਨੂੰ ਇਹ ਅਵੇਅਰ ਕਰੀਏ ਕਿ ਜਦੋਂ ਤੁਸੀਂ ਟੂ ਵੀਲਰ ਤੇ ਜਾ ਰਹੇ ਹੋ, ਹੈਲਮਟ ਪਾ ਕੇ ਚਲਾਓ, ਪ੍ਰੋਪਰ ਤੁਹਾਡੇ ਕੋਲ ਤੁਹਾਡਾ ਡਰਾਈਵਿੰਗ ਲਾਇਸੈਂਸ ਹੋਵੇ। ਖਾਸ ਤੌਰ ਤੇ ਕਈ ਵਹੀਕਲਸ ਜਿਵੇਂ ਮੋਬਾਈਲ ਸੁਣਨ ਲੱਗ ਜਾਂਦੇ, ਸੋ ਇਹਨਾਂ ਚੀਜ਼ਾਂ ਤੋਂ ਅਸੀਂ ਲੋਕਾਂ ਨੂੰ ਅ, ਵਰਜਿਤ ਕਰੀਏ।
ਅੱਜ ਬੱਸਾਂ
ਹਾਂਜੀ, ਅਸੀਂ ਪਰਮਿਟਸ ਵਗੈਰਾ ਚੈੱਕ ਕੀਤੇ ਹੈਗੇ ਆ ਬੱਸਾਂ ਦੇ ਵੀ। ਸੋ ਖਾਸ ਤੌਰ ਤੇ ਕਦ- ਅਸੀਂ ਜਿਹੜਾ ਹੈਗਾ ਜਦੋਂ ਚੈਕਿੰਗ ਕਰਦੇ ਹਾਂ ਤਾਂ ਇਹ ਵੀ ਚੈੱਕ ਕਰਦੇ ਹਾਂ ਕਿ ਬੱਸਾਂ ਕੋਲ ਪਰਮਿਟ ਹੈ ਵੈਲਿਡ, ਉਹਨਾਂ ਦਾ ਟੈਕਸ ਭਰਿਆ ਹੋਇਆ ਕਿ ਨਹੀਂ ਭਰਿਆ ਹੋਇਆ।
ਲੋਕ ਵੀ ਕਈ ਵਾਰ ਦੇਖਿਆ ਲਾਸਟ ਟਾਈਮਾਂ 'ਚ ਬੱਸਾਂ ਦੀਆਂ ਛੱਤਾਂ ਤੇ ਬੈਠ ਜਾਂਦੇ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਗਲਤ ਹੈ ਜੀ। ਦੇਖੋ, ਅਸੀਂ ਇਹੀ ਚੀਜ਼ ਚੈੱਕ ਕਰ ਰਹੇ ਹਾਂ ਅੱਜ ਕਿ ਇਹ ਨਾ ਹੋਵੇ ਵੀ ਬੱਸ ਦੇ ਉੱਤੇ ਜਾਂ ਬੱ- ਬੱਸ ਕੋਈ ਬੱਸ ਦੇ ਬਾਹਰ ਲਮਕ ਰਿਹਾ ਜਾਂ ਬੱਸ ਦੇ ਉੱਤੇ ਬੈਠ ਰਿਹਾ ਹੈਗਾ। ਸੋ ਜਿੰਨੀਆਂ ਸਵਾਰੀਆਂ ਨਿਰਧਾਰਿਤ ਕੀਤੀਆਂ, ਉਨੀਆਂ ਹੀ ਬੈਠੀਆਂ, ਉਹਨਾਂ ਤੋਂ ਵੱਧ ਨਾ ਹੋਣ। ਸੋ ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਇਹ ਹਾਦਸਿਆਂ ਨੂੰ ਅ, ਸੱਦਾ ਦੇਣ ਵਾਲੀ ਗੱਲ ਹੈ ਉੱਤੇ ਬੈਠ ਕੇ। ਸੋ ਅਸੀਂ ਇਸ ਚੀਜ਼ ਨੂੰ ਰੋਕਦੇ ਹਾਂ। ਫਿਲਹਾਲ ਜਿਹੜਾ ਹੈਗਾ ਬਠਿੰਡੇ ਕੋਈ ਬੱਸ ਇਹੋ ਜਿਹੀ ਨਹੀਂ ਟੱਪੀ ਜਿਹਦੇ ਛੱਤਾਂ ਤੇ ਬੈਠੇ ਹੋਣ।
ਕਿੰਨੇ ਕੁ ਚਲਾਨ ਫਿਰ?
ਅਸੀਂ ਪੰਦਰਾਂ ਚਲਾਨ ਕਰ ਚੁੱਕੇ ਹਾਂ, ਲੇਕਿਨ ਇਹ ਰੋਡ ਸੇਫਟੀ ਨੂੰ ਦੇਖ ਕੇ ਹੈ। ਚਲਾਨ ਕਰਨਾ ਸਾਡਾ ਮਕਸਦ ਨਹੀਂ, ਲੋਕਾਂ ਨੂੰ ਅਵੇਅਰ ਕਰਨਾ ਸਾਡਾ ਜ਼ਿਆਦਾ। ਇਹ ਸਾਡੀ ਰੂਟੀਨ ਦੀ ਚੈਕਿੰਗ ਹੈ ਜੀ। ਅ, ਇਸ ਚੈਕਿੰਗ ਦੇ ਵਿੱਚ ਅਸੀਂ ਖਾਸ ਤੌਰ ਤੇ ਸ਼ਹਿਰ ਦੇ ਵਿੱਚ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਟ੍ਰੈਫਿਕ ਹੈ, ਰੋਡ ਸੇਫਟੀ ਗਾਈਡਲਾਈਨਸ ਦੇ ਨਿਯਮਾਂ ਅਨੁਸਾਰ ਚੱਲੇ। ਮੇਰੀ ਕੋਸ਼ਿਸ਼ ਹਮੇਸ਼ਾ ਇਹ ਰਹੀ ਹੈ ਕਿ ਅਸੀਂ ਸਾਰਿਆਂ ਨੂੰ ਇਹ ਅਵੇਅਰ ਕਰੀਏ ਕਿ ਜਦੋਂ ਤੁਸੀਂ ਟੂ ਵੀਲਰ ਤੇ ਜਾ ਰਹੇ ਹੋ, ਹੈਲਮਟ ਪਾ ਕੇ ਚਲਾਓ, ਪ੍ਰੋਪਰ ਤੁਹਾਡੇ ਕੋਲ ਤੁਹਾਡਾ ਡਰਾਈਵਿੰਗ ਲਾਇਸੈਂਸ ਹੋਵੇ। ਖਾਸ ਤੌਰ ਤੇ ਕਈ ਵਹੀਕਲਸ ਜਿਵੇਂ ਮੋਬਾਈਲ ਸੁਣਨ ਲੱਗ ਜਾਂਦੇ, ਸੋ ਇਹਨਾਂ ਚੀਜ਼ਾਂ ਤੋਂ ਅਸੀਂ ਲੋਕਾਂ ਨੂੰ ਅ, ਵਰਜਿਤ ਕਰੀਏ।
ਅੱਜ ਬੱਸਾਂ
ਹਾਂਜੀ, ਅਸੀਂ ਪਰਮਿਟਸ ਵਗੈਰਾ ਚੈੱਕ ਕੀਤੇ ਹੈਗੇ ਆ ਬੱਸਾਂ ਦੇ ਵੀ। ਸੋ ਖਾਸ ਤੌਰ ਤੇ ਕਦ- ਅਸੀਂ ਜਿਹੜਾ ਹੈਗਾ ਜਦੋਂ ਚੈਕਿੰਗ ਕਰਦੇ ਹਾਂ ਤਾਂ ਇਹ ਵੀ ਚੈੱਕ ਕਰਦੇ ਹਾਂ ਕਿ ਬੱਸਾਂ ਕੋਲ ਪਰਮਿਟ ਹੈ ਵੈਲਿਡ, ਉਹਨਾਂ ਦਾ ਟੈਕਸ ਭਰਿਆ ਹੋਇਆ ਕਿ ਨਹੀਂ ਭਰਿਆ ਹੋਇਆ।
ਲੋਕ ਵੀ ਕਈ ਵਾਰ ਦੇਖਿਆ ਲਾਸਟ ਟਾਈਮ ਅੱਜ ਬੱਸਾਂ ਦੀਆਂ ਛੱਤਾਂ ਤੇ ਬੈਠ ਜਾਂਦੇ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਗਲਤ ਹੈ ਜੀ। ਦੇਖੋ, ਅਸੀਂ ਇਹੀ ਚੀਜ਼ ਚੈੱਕ ਕਰ ਰਹੇ ਹਾਂ ਅੱਜ ਕਿ ਇਹ ਨਾ ਹੋਵੇ ਬੱਸ ਦੇ ਉੱਤੇ ਜਾਂ ਬੱਸ ਕੋਈ ਬੱਸ ਦੇ ਬਾਹਰ ਲਮਕ ਰਿਹਾ ਜਾਂ ਬੱਸ ਦੇ ਉੱਤੇ ਬੈਠ ਰਿਹਾ ਹੈਗਾ। ਸੋ ਜਿੰਨੀਆਂ ਸਵਾਰੀਆਂ ਨਿਰਧਾਰਿਤ ਕੀਤੀਆਂ, ਉਨੀਆਂ ਹੀ ਬੈਠੀਆਂ, ਉਹਨਾਂ ਤੋਂ ਵੱਧ ਨਾ ਹੋਣ। ਸੋ ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਇਹ ਹਾਦਸਿਆਂ ਨੂੰ ਅ, ਸੱਦਾ ਦੇਣ ਵਾਲੀ ਗੱਲ ਆ ਉੱਤੇ ਬੈਠ ਕੇ। ਸੋ ਅਸੀਂ ਇਸ ਚੀਜ਼ ਨੂੰ ਰੋਕਦੇ ਹਾਂ। ਫਿਲਹਾਲ ਜਿਹੜਾ ਹੈਗਾ, ਬਠਿੰਡੇ ਕੋਈ ਬੱਸ ਇਹੋ ਜਿਹੀ ਨਹੀਂ ਟੱਪੀ ਜਿਹਦੇ ਛੱਤਾਂ ਤੇ ਬੈਠੇ ਹੋਣ।
ਕਿੰਨੇ ਕੁ ਚਲਾਨ ਕੀਤੇ ਫਿਰ?
ਅਸੀਂ ਪੰਦਰਾਂ ਚਲਾਨ ਕਰ ਚੁੱਕੇ ਹਾਂ, ਲੇਕਿਨ ਇਹ ਰੋਡ ਸੇਫਟੀ ਨੂੰ ਦੇਖ ਕੇ ਆ। ਚਲਾਨ ਕਰਨਾ ਸਾਡਾ ਮਕਸਦ ਨਹੀਂ, ਲੋਕਾਂ ਨੂੰ ਅਵੇਅਰ ਕਰਨਾ ਸਾਡਾ ਜ਼ਿਆਦਾ।